ਪੰਜਾਬ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿਖੇ ਹੋਈ ਮੀਟਿੰਗ, ਜਿਸ ਦੀ ਪ੍ਰਧਾਨਗੀ ਬਚਿੱਤਰ ਸਿੰਘ ਕੋਟਲਾ, ਬਲਦੇਵ ਸਿੰਘ ਕਲੇਰ ਨੇ ਕੀਤੀ। ਕੋਟਲਾ ਨੇ ਬੋਲਦਿਆਂ ਕਿਹਾ ਕਿ ਆੜ੍ਹਤੀਆਂ ਦੀ ਮੰਡੀ ਵਿੱਚ ਹੜਤਾਲ ਕਿਸਾਨ ਮਾਰੂ ਹੜਤਾਲ ਹੈ। ਇਸ ਦੇ ਨਾਲ ਕਿਸਾਨਾਂ ਤੇ ਝੋਨੇ ਦਾ ਝਾੜ ਤੇ ਨੁਕਸਾਨ ਅਤੇ 4 ਤੋਂ 500 ਰੁਪਇਆ ਪ੍ਰਤੀ ਕੁਇੰਟਲ ਦਾ ਨੁਕਸਾਨ ਹੋ ਰਿਹਾ ਹੈ, ਜਿਸ ਦੇ ਜ਼ਿੰਮੇਵਾਰ ਆੜ੍ਹਤੀ ਹਨ। ਜ਼ਿਮੀਂਦਾਰ ਦਾ ਹੋਇਆ ਨੁਕਸਾਨ ਤੁਰੰਤ ਮੰਡੀ ਖੋਲ੍ਹਣ ਵਾਸਤੇ ਆਖਿਆ ਗਿਆ। ਜੇ ਮੰਡੀ ਨਾ ਖੁੱਲ੍ਹੀ ਤਾਂ ਤਕੜਾ ਸੰਘਰਸ਼ ਵਿੱਢਿਆ ਜਾਵੇਗਾ। ਨਕਲੀ ਦੁੱਧ ਬਾਜ਼ਾਰ ਵਿੱਚ ਸ਼ਰੇਆਮ ਵਿਕ ਰਿਹਾ ਹੈ, ਜਿਸ ਤੇ ਏਡੀਸੀ ਮੈਡਮ ਨੇ ਇੱਕ ਜੁਆਇੰਟ ਕਮੇਟੀ ਬਣਾਈ ਸੀ ਅਤੇ ਗੈਸ ਸਿਲੰਡਰ ਜੋ ਡਿਲੀਵਰੀ ਵੈਨਾਂ ਰਾਹੀਂ ਏਜੰਸੀਆਂ 2 ਤੋਂ 3 ਕਿਲੋ ਦੀ ਲੁੱਟ ਕਰ ਰਹੀਆਂ ਹਨ, ਉਸ ਤੇ ਵੀ ਜੁਆਇੰਟ ਕਮੇਟੀ ਦੀ ਮੰਗ ਕੀਤੀ ਗਈ ਸੀ, ਜਿਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਲਈ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਸ਼ਨੀਵਾਰ 5 ਤਰੀਕ ਸਵੇਰੇ 10 ਵਜੇ ਭੰਡਾਰੀ ਪੁਲ ਅਣਮਿੱਥੇ ਸਮੇਂ ਵਾਸਤੇ ਜਾਮ ਕਰੇਗੀ, ਜਦ ਤੱਕ ਮੰਡੀਆਂ ਨਹੀਂ ਖੁੱਲ੍ਹੀਆਂ ਜਾਂਦੀਆਂ ਔਰ ਕਿਸਾਨਾਂ ਨੂੰ ਇਨਸਾਫ ਨਹੀਂ ਦਵਾਇਆ ਜਾਂਦਾ, ਸੰਘਰਸ਼ ਜਾਰੀ ਰਹੇਗਾ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਸਾਡਾ ਮਕਸਦ ਸੀਗਾ, ਜਿਹੜੀ ਹੋ ਰਹੀ ਝੋਨੇ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ, ਉਹਦੇ ਸਬੰਧ ਵਿੱਚ ਇੱਕ ਜਿਹੜਾ ਨਕਲੀ ਦੁੱਧ ਬਾਜ਼ਾਰਾਂ ਦੇ ਵਿੱਚ ਆਮ ਸ਼ਰੇਆਮ ਵਿਕ ਰਿਹਾ ਉਹਦਾ, ਤੇ ਔਰ ਤੀਜਾ ਸਾਡੀ ਮੰਗ ਸੀਗੀ ਜਿਹੜਾ ਗੈਸ ਸਿਲੰਡਰ 2 ਤੋਂ 3 ਕਿਲੋ ਘੱਟ ਖਪਤਕਾਰ ਨੂੰ ਦਿੱਤਾ ਜਾ ਰਿਹਾ, ਡਿਲੀਵਰੀ ਮੈਨ ਗੈਸ ਕੱਢ ਰਹੇ ਨੇ। ਪਿਛਲੇ ਦਿਨੀਂ ਤੁਸੀਂ ਵੇਖ ਰਹੇ ਹੋ, ਵਾਧੂ ਵੀਡੀਓ ਸਾਡੀਆਂ ਵਾਇਰਲ ਹੋਈਆਂ, ਸਿਲੰਡਰ ਥਾਂ ਥਾਂ ਤੇ ਅਸੀਂ ਤੋਲੇ ਸੀਗੇ ਔਰ ਨਾ ਠੋਸ ਕਾਰਵਾਈ ਕਰਨ ਦੇ ਮਸਲੇ ਵਿੱਚ ਅੱਜ ਜਿਹੜੀ ਸਾਡੀ ਆ ਜਥੇਬੰਦੀ ਉਹ ਇੱਕ ਤੁਰੰਤ ਮੀਟਿੰਗ ਕਰਕੇ ਹਟੀ ਆ। ਔਰ ਉਹਦੇ ਸਬੰਧ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਦੇ ਉੱਤੋਂ ਇੱਕ ਆੜ੍ਹਤੀਏ ਨੇ ਫੈਸਲਾ ਲਿਆ ਸੀਗਾ ਵੀ ਮੰਡੀਆਂ ਬੁੱਧਵਾਰ ਜਿਹੜੀ ਛੁੱਟੀ ਕੀਤੀ ਜਾਂਦੀ ਆ, ਉਹ ਵੀ ਇੱਕ ਗਲਤ ਗੱਲ ਆ, ਕਿਉਂਕਿ ਜਦੋਂ ਇੱਕ ਦਿਨ ਮੰਡੀ ਬੰਦ ਹੋ ਜੇ, ਅਗਲੇ ਦਿਨ ਰਸ਼ ਪੈ ਜਾਂਦਾ ਔਰ ਰਸ਼ ਪੈਣ ਦੇ ਨਾਲ ਜ਼ਿਮੀਂਦਾਰ ਦਾ ਜਿਹੜਾ 200-300 ਰੁਪਈਆ ਭਾਅ ਉਹ ਇੱਕ ਕੁਇੰਟਲ ਮਗਰ ਫਰਕ ਪੈ ਜਾਂਦਾ ਔਰ ਉਹਦੇ ਨਾਲ ਜਿਹੜਾ ਭਾਅ ਅਪ ਨਹੀਂ ਜਾਂਦਾ, ਡਾਊਨ ਹੋ ਜਾਂਦਾ। ਹੁਣ ਵੇਖੋ ਤੁਸੀਂ ਅੱਜ ਕਿੰਨੇ ਦਿਨ ਹੋ ਗਏ, ਹਫਤਾ ਹੋ ਚੱਲਿਆ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੜਤਾਲ ਕੀਤੀ ਨੂੰ। 2 ਦਿਨ ਉਤਰਾ ਛੁੱਟੀਆਂ ਗਈਆਂ, ਮੁੜ ਕੇ ਇਹਨਾਂ ਹੜਤਾਲ ਕਰ ਦਿੱਤੀ ਆ। ਹੜਤਾਲ ਦਾ ਮਕਸਦ ਕੀ ਆ? ਇਹ ਸਿਰਫ ਜ਼ਿਮੀਂਦਾਰ ਦੀ ਲੁੱਟ ਕਰਨਾ ਆ, ਹੋਰ ਕੋਈ ਐਡਾ ਵੱਡਾ ਮਕਸਦ ਨਹੀਂ ਹੈਗਾ। ਕਿਉਂਕਿ ਜੇ ਸਰਕਾਰਾਂ ਨਾਲ ਗੱਲ ਇਹਨਾਂ ਦੀ, ਇਹ 1 ਮਹੀਨਾ ਜਾਂ 2 ਮਹੀਨੇ ਪਹਿਲਾਂ ਕਰਦੇ ਜਾਂ 2 ਮਹੀਨੇ ਬਾਅਦ ਕਰਦੇ ਵੀ ਅਸੀਂ ਮਾਲ ਨਹੀਂ ਵੇਚਣਾ, ਅਸੀਂ ਮਾਲ ਨਹੀਂ ਚੁੱਕਣਾ, ਕਿਉਂਕਿ ਗੌਰਮੈਂਟ ਨੇ ਇਹਨਾਂ ਮਾਲ ਦੇ ਉੱਤੇ ਹੜਤਾਲ ਕੀਤੀ, ਗੌਰਮੈਂਟ ਦਾ ਮਾਲ ਖਰੀਦ ਕੇ ਇਹਨਾਂ ਦੇ ਸ਼ੈਲਰਾਂ 'ਚ ਲੱਗ ਜਾਣਾ, ਨਾ ਵੇਚਦੇ ਗੌਰਮੈਂਟ ਨੂੰ, ਹੜਤਾਲ ਕਰ ਲੈਂਦੇ ਵੀ ਸ਼ੈਲਰਾਂ 'ਚ ਕੰਮ ਨਹੀਂ ਕਰਨਾ। ਲੇਕਿਨ ਜ਼ਿਮੀਂਦਾਰ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ ਬਾਸਮਤੀ ਕਿਸਮ ਤੇ ਹੋ ਰਿਹਾ। ਬਾਸਮਤੀ ਕਿਸਮ ਦਾ ਜਿਹੜਾ ਉਹ ਭਾਅ ਆ ਪਿਛਲੇ ਸਾਲ ਨਾਲੋਂ ਇਸ ਸਾਲ 14 ਤੋਂ 1500 ਰੁਪਈਆ ਡਾਊਨ ਚਲੇਗਾ। 1400-1500 ਰੁਪਈਆ ਭਾਅ ਡਾਊਨ ਹੋਣ ਦੇ ਨਾਲ ਜ਼ਿਮੀਂਦਾਰ ਦਾ 25 ਤੋਂ 30 ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦਾ ਭਰਪਾਈ ਕੌਣ ਕਰੂਗਾ? ਉਹਦੇ ਜ਼ਿੰਮੇਵਾਰ ਜਿਹੜੇ ਆ ਉਹ ਆੜ੍ਹਤੀਏ ਨੇ ਔਰ ਜਿਹੜੇ ਸ਼ੈਲਰਾਂ ਵਾਲੇ ਨੇ ਉਹ ਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਜਿਹੜੇ ਮੀਟਿੰਗ ਕਰਕੇ ਅਸੀਂ ਇੱਕ ਸ਼ਨੀਵਾਰ ਨੂੰ ਭੰਡਾਰੀ ਪੁਲ ਘੇਰਨ ਦਾ ਐਲਾਨ ਕੀਤਾ ਤੇ ਧਰਨਾ ਲਾਵਾਂਗੇ। ਜਦ ਤੱਕ ਮੰਡੀ ਨਹੀਂ ਚੱਲਦੀ ਤਦ ਤੱਕ ਅਸੀਂ ਉਹ ਜਿਹੜਾ ਸੰਘਰਸ਼ ਕਰਾਂਗੇ। ਔਰ ਕੁਝ ਆੜ੍ਹਤੀਆਂ ਨੇ ਜਿਵੇਂ ਇਹਨਾਂ ਨੇ ਸਿਕਿਉਰਿਟੀ ਤੌਰ ਦੇ ਉੱਤੇ ਚੈੱਕ ਔਰ ਐਫੀਡੇਵਿਟ ਲਏ ਹੁੰਦੇ ਆ, ਉਹਨਾਂ ਨੂੰ ਗਲਤ ਇਸਤੇਮਾਲ ਕੀਤਾ। ਇੱਕ ਜ਼ਿਮੀਂਦਾਰ ਸੀ ਸਾਡਾ ਬਰਾੜਾਂ ਦਾ, ਉਹਦੇ ਚੈੱਕ ਨੂੰ ਵੀ ਇਹਨਾਂ ਗਲਤ ਇਸਤੇਮਾਲ ਕੀਤਾ। ਉਹ ਸਾਰੇ ਜਿਹੜੇ ਹਿਸਾਬ ਕਿਤਾਬ ਉੱਥੇ ਏਡੀਸੀ ਦੇ ਧਿਆਨ 'ਚ ਲਿਆ ਕੇ ਔਰ ਉਸ ਆੜ੍ਹਤੀ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਵੀ ਕਰਵਾਈ ਜਾਏਗੀ। ਇਸ ਕਰਕੇ ਇਹ ਸਾਰੇ ਜਿਹੜੇ ਸਾਡੇ ਅੱਜ ਦੇ ਮਸਲੇ ਸੀ, ਉਹਨਾਂ ਵਿੱਚ ਸ਼ਨੀਵਾਰ ਸਵੇਰੇ 10 ਵਜੇ ਭੰਡਾਰੀ ਪੁਲ ਬੰਦ ਕਰਨ ਦਾ ਜਿਹੜਾ ਅਸੀਂ ਫੈਸਲਾ ਅੱਜ ਲਿਆ ਹੈ।
ਡੀਏਪੀ ਖਾਦ ਨਹੀਂ ਮਿਲੀ, ਉਹ ਬਾਰੇ ਕੀ ਕਹਿਣਾ?
ਡੀਏਪੀ ਖਾਦ ਦੀ ਜਿਹੜੀ ਲੁੱਟ ਆ, ਉਹ ਤੁਹਾਨੂੰ ਵੀ ਪਤਾ, ਹਰ ਸਾਲ ਦੁਕਾਨਦਾਰ ਕਰਦੇ ਨੇ ਔਰ ਐਮਐਲਏ, ਮੰਤਰੀ, ਸਰਕਾਰ ਦੇ ਜਿਹੜੇ ਰਲੀ ਮਿਲੀ ਭੁਗਤ ਹੁੰਦੀ ਆ, ਉਹ ਕਰਦੇ ਨੇ। ਡੀਏਪੀ ਐਤਕਾਂ ਵੀ ਬਹੁਤ ਡੁਪਲੀਕੇਟ ਆ ਗਈ ਆ, ਪਰ ਉਹਦੇ ਤੇ ਕੋਈ ਐਮਐਲਏ, ਕੋਈ ਐਮਪੀ ਨਹੀਂ ਬੋਲਿਆ। ਇਸ ਕਰਕੇ ਉਹਦਾ ਮੁੱਦਾ ਜਿਹੜਾ ਅਸੀਂ ਨਾਲ ਲੈ ਕੇ ਚੱਲਾਂਗੇ, ਕਿਉਂਕਿ ਉਹ ਜਿਹੜਾ ਜ਼ਿਮੀਂਦਾਰ ਨਾਲ ਸੰਬੰਧਿਤ ਇੱਕ ਢਾਂਚਾ ਹੈ। ਡੀਏਪੀ ਹੋ ਗਈ, ਜਿਵੇਂ ਯੂਰੀਆ 10-20 ਰੁਪਏ ਹਰ ਦੁਕਾਨਦਾਰ ਮਹਿੰਗਾ ਵੇਚਦਾ, ਉਹਦੀ ਵੀ ਜਿਹੜੀ ਗੱਲ ਆ ਉਹ ਵਿੱਚ ਰੱਖੀ ਜਾਏਗੀ। ਮੰਗ ਅਹਿਮ ਮੰਗ ਹੈ, ਕਿਉਂਕਿ ਡੀਸੀ ਦੇ ਨਾਲ ਜਿਹੜੇ ਫੈਸਲੇ ਹੋਣਗੇ, ਡੀਸੀ ਦੇ ਧਿਆਨ 'ਚ ਲਿਆ ਕੇ ਹੋਣਗੇ ਔਰ ਸਰਕਾਰ ਕੋਲ ਇਹਨਾਂ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਜਾਊਗੀ। ਜਿਹੜੀ ਡੀਏਪੀ ਆਈ ਆ, ਉਹ ਵੀ ਤੁਰੰਤ ਗੋਦਾਮਾਂ ਦੇ ਵਿੱਚੋਂ ਬਿੱਲਾਂ ਦੇ ਮੁਤਾਬਕ ਕਢਾ ਕੇ ਵੰਡਾਈ ਜਾਵੇ ਔਰ ਜਿਹੜੀ ਪਿੱਛੋਂ ਨਹੀਂ ਆਈ, ਘੱਟ ਆਈ ਆ, ਔਰ ਪਿੱਛੋਂ ਕੋਟਾ ਪੂਰਾ ਕਰਕੇ ਜ਼ਿਮੀਂਦਾਰਾਂ ਨੂੰ ਹੁਣ ਸੀਜ਼ਨ ਦੇ ਵਿੱਚ ਦਿੱਤਾ ਜਾਵੇ। ਕਿਸੇ ਨੇ ਮਟਰ ਲਾਉਣੇ ਆ, ਕਿਸੇ ਨੇ ਮੱਕੀ ਬੀਜਣੀ, ਕਿਸੇ ਨੇ ਆਲੂ ਲਾਉਣੇ ਆ ਔਰ ਕਈਆਂ ਨੇ ਕਣਕ ਬੀਜਣੀ ਆ। ਹਰ ਇੱਕ ਨੂੰ ਜਿਹੜਾ ਉਹ ਡੀਏਪੀ ਦੀ ਲੋੜ ਆ, ਉਹ ਪੂਰੀ ਕੀਤੀ ਜਾਵੇ। ਇਹ ਮੁੱਖ ਜਿਹੜਾ ਮਸਲਿਆਂ ਦੇ ਵਿੱਚ ਆ, ਕਿਉਂਕਿ ਜ਼ਿਮੀਂਦਾਰਾਂ ਨਾਲ ਜਿੰਨੇ ਵੀ ਸੰਬੰਧਿਤ, ਖੇਤੀ ਸੰਬੰਧਿਤ ਔਰ ਚੁੱਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਸਾਡੇ ਨਾਲ ਗੈਸ, ਦੁੱਧ, ਸਾਰਿਆਂ ਮਸਲਿਆਂ ਦੇ ਉੱਤੇ ਜਿਹੜਾ ਅਸੀਂ ਉਹ ਸ਼ਨੀਵਾਰ ਧਰਨਾ ਲਾ ਰਹੇ ਹਾਂ, ਉਹਦੇ 'ਚ ਸਾਰੇ ਮਸਲੇ ਪਾਏ ਜਾਣਗੇ।